ਪੰਚਾਇਤ ਪਿੰਡ ਸ਼ਹੀਦਗੜ੍ਹ ਅਤੇ New Sports and Welfare Club Shahidgarh ਵੱਲੋਂ ਕਰਾਏ ਗਏ ਇਸ ਫੁੱਟਬਾਲ ਟੂਰਨਾਮੈਂਟ ਤੇ ਮੇਰੇ ਨਾਲ ਸਟੇਜ ਤੇ ਸੁਸ਼ੋਭਿਤ ਸਾਰੇ ਮੇਰੇ ਬਜ਼ੁਰਗ, ਮੇਰੇ ਨਾਲ ਮੇਰੀ ਟੀਮ, ਸਭ ਤੋਂ ਵੱਧ ਜਿਹੜੇ ਸਪੋਰਟਸ ਨੂੰ ਦੇਖਣ ਆਏ ਆ, ਗਰਾਊਂਡ ਦੇ ਚਾਰੇ ਪਾਸੇ ਬੈਠੇ ਅਤੇ ਜਿਹੜੇ ਖੇਡ ਰਹੇ ਆ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਮੈਂ ਅੱਜ ਮੈਨੂੰ ਇੰਨਾ ਮੈਂ ਮਾਣ ਮਹਿਸੂਸ ਹੋ ਰਿਹਾ ਹੈ ਕਿ ਮੈਂ ਆਪ ਇਸ ਬਸਤੀ ਦਾ ਜੰਮਪਲ ਹੈ ਤੇ ਉਸ ਲੈਵਲ ਤੇ ਰੱਬ ਨੇ, ਤੁਹਾਡੇ ਪਿਆਰ ਸਤਿਕਾਰ ਨੇ ਮੈਨੂੰ ਪਹੁੰਚਾਇਆ ਹੈ ਤੇ ਉਸੇ ਉਸੇ ਜਗ੍ਹਾ ਤੇ, ਉਸੇ ਸਥਾਨ ਤੇ ਜਿੱਥੋਂ ਮੈਨੂੰ ਇੱਥੋਂ ਉਪਲਬਧੀਆਂ ਮਿਲੀਆਂ, ਉਸੇ ਸਥਾਨ ਤੇ ਆ ਕੇ ਮੈਂ ਟੂਰਨਾਮੈਂਟ ਗਰਾਊਂਡ 'ਚ ਆਇਆ ਔਰ ਤੁਹਾਡਾ ਆਸ਼ੀਰਵਾਦ ਲੈਣ ਆਇਆ। ਇੰਨਾ ਮਾਣ ਮੈਨੂੰ ਵਰਲਡ ਕੱਪ ਜਿੱਤਣ ਤੇ ਹੁੰਦਾ ਹੈ, ਜਿੰਨਾ ਮੈਂ ਜਦੋਂ ਆਪਣੇ ਏਰੀਏ 'ਚ, ਆਪਣੇ ਹਲਕੇ 'ਚ ਆਉਂਦਾ, ਆਪਣੇ ਲੋਕਾਂ 'ਚ ਆ ਕੇ ਪਿਆਰ ਸਤਿਕਾਰ ਮਿਲਦਾ, ਉਹ ਉਹਦੇ ਬਰਾਬਰ ਹੈ। ਤੁਸੀਂ ਪਹੁੰਚਾਇਆ ਮੈਨੂੰ ਇੱਥੇ, ਤੁਹਾਡੇ ਪਿਆਰ ਨੇ, ਤੁਹਾਡੇ ਸਤਿਕਾਰ ਨੇ। ਬਾਕੀ ਸਾਨੂੰ ਜਦੋਂ ਵੀ ਅਸੀਂ ਬਾਹਰ ਜਾਂਦੇ ਆ ਪੰਜਾਬ ਤੋਂ, ਤਾਂ ਸਾਨੂੰ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਹੈ। ਚਲੋ ਮੰਨ ਵੀ ਲਈਏ ਕਿ ਹੈ, ਪਰ ਜਦੋਂ ਇਹੋ ਜਿਹੇ ਗਰਾਊਂਡ, ਇਹੋ ਜਿਹੇ ਮਾਹੌਲ ਨੂੰ ਦੇਖਦੇ ਆ, ਪਿੰਡ ਸ਼ਹੀਦਗੜ੍ਹ ਦੇ ਆਈਟੀਆਈ ਗਰਾਊਂਡ ਦੇ ਵਿੱਚ ਟੂਰਨਾਮੈਂਟ ਹੁੰਦੇ ਆ, ਆ ਜਵਾਨ ਖੇਡ ਰਹੇ ਆ, ਤਾਂ ਇਹ ਵੀ ਅਸੀਂ ਪੇਸ਼ ਕਰੀਏ ਕਿ ਭਾਈ ਜੋ ਠੀਕ ਹੈ ਸਾਡੇ ਹੈਗਾ, ਉਹ ਵੀ ਸਿਆਸੀ ਤਰੀਕੇ ਨਾਲ ਫੈਲਾਇਆ ਗਿਆ, ਪਰ ਸਾਡੀ ਜਵਾਨੀ ਅਜੇ ਵੀ ਬਚੀ ਹੋਈ ਹੈ। ਗਰਾਊਂਡਾਂ ਦੇ ਵਿੱਚ ਮਾਣ ਮਹਿਸੂਸ ਕਰਦੇ ਹਾਂ ਜਦੋਂ ਅਸੀਂ ਆ ਜਵਾਨਾਂ ਨੂੰ ਦੇਖਦੇ ਹਾਂ ਖੇਡਦੇ ਹੋਏ। ਪਰ ਇਹ ਜਿਹੜਾ ਤੁਸੀਂ ਟੂਰਨਾਮੈਂਟ ਕਰਾ ਰਹੇ ਹੋ, ਇਹ ਤੁਹਾਡੀਆਂ ਉਪਲਬਧੀਆਂ। ਤੁਸੀਂ ਟੂਰਨਾਮੈਂਟ ਕਰਾਉਂਦੇ ਹੋ, ਜਵਾਨਾਂ ਨੂੰ ਗਰਾਊਂਡਾਂ 'ਚ ਲੈ ਕੇ ਆਉਂਦੇ ਹੋ। ਇੱਕ ਗਰਾਊਂਡ ਇੱਕ ਖੇਡ ਹੀ ਹੈ ਜਿਹੜੀ ਨਸ਼ੇ ਤੋਂ ਦੂਰ ਕਰ ਸਕਦੀ ਹੈ। ਤੇ ਆਪਾਂ ਆਓ ਮਿਲ ਕੇ ਐਦਾਂ ਦੇ ਗਰਾਊਂਡ ਪਿੰਡ-ਪਿੰਡ ਬਣਾਈਏ ਅਤੇ ਪਲੇਅਰ ਪੈਦਾ ਕਰੀਏ, ਕਿਉਂਕਿ ਇੱਕ ਪਲੇਅਰ, ਇੱਕ ਜੇ ਤੁਹਾਡੇ ਪਿੰਡ ਚੋਂ, ਤੁਹਾਡੇ ਗਰਾਊਂਡ 'ਚ ਇੱਕ ਵੀ ਪਲੇਅਰ ਨਿਕਲ ਜਾਂਦਾ, ਤਾਂ ਮੇਰੇ ਖਿਆਲ ਵੀ ਉਹ ਇੱਕ ਇਹੀ ਜਿਹੀ ਸੇਧ ਦੇ ਜਾਂਦਾ ਬਾਕੀ ਬੱਚਿਆਂ ਨੂੰ, ਬਾਕੀ ਨਾਲਦਿਆਂ ਨੂੰ, ਜਦੋਂ ਵੱਡਾ ਅਫਸਰ ਬਣਦਾ। ਮੈਂ ਵੀ ਤੁਹਾਡੇ ਵਿੱਚੋਂ ਹੀ ਨਿਕਲ ਕੇ ਗਿਆ। ਮੇਰਾ ਪਰਿਵਾਰ, ਮੇਰੇ ਦੋਨੋਂ ਭਰਾ, ਅਸੀਂ ਇੱਥੋਂ ਹੀ ਇਹਨਾਂ ਗਰਾਊਂਡਾਂ 'ਚੋਂ ਨਿਕਲ ਕੇ ਬਣੇ ਆ। ਤੇ ਤੁਸੀਂ ਕੋਈ ਇੱਕ ਪਲੇਅਰ ਤਿਆਰ ਕਰੋ, ਆਪਣੇ ਪਿੰਡ ਦੀ ਸ਼ਾਨ ਬਣਾਓ। ਉਹ ਪਲੇਅਰ ਦੇ ਨਾਲ ਨਾਲ ਉਹਨੂੰ ਸਾਥ ਬਹੁਤ ਚਾਹੀਦਾ ਹੈ। ਤੇ ਆਪਾਂ ਰਲ ਮਿਲ ਕੇ ਇਸ ਨਸ਼ੇ ਦੇ ਕੋਹੜ ਨੂੰ ਪੰਜਾਬ ਚੋਂ ਕੱਢੀਏ ਤੇ ਮੈਦਾਨੀ ਗਰਾਊਂਡਾਂ ਦੇ ਵਿੱਚੋਂ, ਕਿਸਾਨੀ ਦੇ ਵਿੱਚੋਂ ਸਾਡਾ ਇੱਕ ਨੰਬਰ ਤੇ ਸੀ ਜਿਹੜਾ, ਅਸੀਂ ਬਹੁਤ ਪਿੱਛੇ ਚਲੇ ਗਏ ਆ। ਅਸੀਂ ਮੈਂ ਮੈਂ ਦੇ ਚੱਕਰ ਚੋਂ ਨਿਕਲੀਏ ਅਤੇ ਇਕੱਠੇ ਹੋ ਕੇ ਪੰਜਾਬ ਨੂੰ ਬਚਾਈਏ, ਪੰਜਾਬ ਦੀ ਖੇਡਾਂ ਨੂੰ ਬਚਾਈਏ, ਪੰਜਾਬ ਦੀ ਜਵਾਨੀ ਨੂੰ, ਕਿਸਾਨੀ ਨੂੰ ਬਚਾਈਏ। ਤੇ ਮੈਨੂੰ ਪਤਾ ਇਹਨਾਂ ਟੂਰਨਾਮੈਂਟਾਂ ਦੇ ਵਿੱਚ ਬਹੁਤ ਖਰਚਾ ਹੁੰਦਾ ਹੈ, ਬਹੁਤ ਤਰ੍ਹਾਂ ਦੇ ਖਰਚੇ ਵਾਲੇ ਕੰਮ ਹੁੰਦੇ ਆ, ਤੇ ਚਲੋ ਅਸੀਂ ਹਮੇਸ਼ਾ ਨਾਲ ਖੜਦੇ ਆ। ਮੇਰਾ, ਮੇਰੇ ਪਿਤਾ ਜੀ ਦਾ, ਦੀਵਾਨਾ ਜੀ ਦਾ, ਵੱਡੇ ਉਹਨਾਂ ਦੇ ਇਹੀ ਚਾਹੀਦਾ ਕਿ ਕੋਈ ਖੇਡਾਂ ਦਾ ਉਪਰਾਲਾ ਜਿਹਨੇ ਵੀ ਕਰਿਆ ਹੋਵੇ, ਲਾਲੀ ਵੀਰ ਤਾਂ ਸਾਡਾ ਪਰਿਵਾਰ ਦਾ ਮੈਂਬਰ ਹੈ, ਜਿਹਨੇ ਵੀ ਟੂਰਨਾਮੈਂਟ ਕਰਵਾਇਆ ਹੋਵੇ ਅਸੀਂ ਉਹਦੇ ਨਾਲ ਖੜਾਂਗੇ, ਜਿੱਥੋਂ ਮਰਜ਼ੀ ਸਾਨੂੰ ਆਵਾਜ਼ ਮਾਰ ਲੇ। ਅਸੀਂ ਹਮੇਸ਼ਾ ਖੇਡਾਂ ਲਈ, ਖੇਡਾਂ ਦੇ ਵਡਿਆਈ ਲਈ ਅਸੀਂ ਅੱਗੇ ਖੜੇ ਰਹਾਂਗੇ। ਔਰ ਅੱਗੇ ਵੀ ਜੇ ਰੱਬ ਸਾਨੂੰ ਅੱਗੇ ਕਿਤੇ ਕੋਈ ਚੰਗੇ ਸਥਾਨ ਤੇ ਪਹੁੰਚਾਉਂਦਾ ਹੈ, ਕੋਈ ਪੋਲੀਟੀਕਲ ਪਾਵਰ ਦਿੰਦਾ ਹੈ, ਤਾਂ ਮੇਰਾ ਤਾਂ ਇਹ ਇਹੀ ਹੈ ਕਿ ਆਪਾਂ ਚੰਗੇ ਗਰਾਊਂਡ ਬਣਾਉਣੇ ਆ। ਸਾਡੇ ਬਸੀ ਹਲਕੇ ਵਿੱਚ ਕੋਈ ਵੀ ਇਹੋ ਜਿਹਾ ਗਰਾਊਂਡ ਨਹੀਂ ਜਿੱਥੇ ਅਸੀਂ ਮਾਣ ਨਾਲ ਕਹਿ ਸਕੀਏ ਕਿ ਆਹ ਸਾਡੇ ਫਤਿਹਗੜ੍ਹ ਸਾਹਿਬ ਜਾਂ ਬਸੀ ਪਠਾਣਾ ਦੇ ਵਿੱਚ ਗਰਾਊਂਡ ਹੈ। ਬੱਚੇ ਖੇਡਾਂ ਦੀ ਤਿਆਰੀ ਕਿੱਥੇ ਕਰਨ? ਕੋਈ ਸਟੇਡੀਅਮ ਨਹੀਂ ਹੈ, ਪਿੰਡਾਂ ਚਲੇ ਜਾਓ, ਬੁਰਾ ਹਾਲ ਹੈ। ਇਹ ਅਸੀਂ ਆਪ ਸੋਚਣਾ, ਅਸੀਂ ਆਪ ਦੇਖਣਾ ਕਿ ਅਸੀਂ ਨੁਮਾਇੰਦਾ ਕਿਹਨੂੰ ਚੁਣਨਾ ਹੈ। ਸਾਡਾ ਨੁਮਾਇੰਦਾ ਹੀ ਇਹ ਕੰਮ ਕਰ ਸਕਦਾ ਹੈ। ਬਾਹਰੋਂ ਆ ਕੇ ਨੁਮਾਇੰਦਿਆਂ ਨੂੰ ਅਸੀਂ ਚੁਣ ਲੈਂਦੇ ਹਾਂ ਤੇ ਉਹ ਸਾਡੀ ਸਾਰੀ ਚੀਜ਼ਾਂ ਦਾ ਵਖਰੇਵਾਂ ਪਾ ਦਿੰਦੇ ਆ ਲੋਕਾਂ ਦੇ ਵਿੱਚ, ਉਹਨਾਂ ਦੀ ਸੋਚ ਦੇ ਵਿੱਚ, ਤਾਂ ਸਾਡਾ ਸਾਰਾ ਧਿਆਨ ਇਹਨਾਂ ਚੀਜ਼ਾਂ 'ਚ ਨਿਕਲ ਜਾਂਦਾ ਹੈ ਕਿ ਕਿਹਨੂੰ ਥੱਲੇ ਲਾਉਣਾ, ਕਿਹਨੂੰ ਉੱਤੇ ਕਰਨਾ। ਅਸੀਂ ਆਪਣੇ ਪਰਿਵਾਰਾਂ 'ਚ ਆਪਣੇ ਬੱਚਿਆਂ ਵੱਲ ਧਿਆਨ ਨਹੀਂ ਦੇ ਪਾਉਂਦੇ। ਤੇ ਮੇਰੀ ਇਹੀ ਹੈ ਵੀ ਆਪਾਂ ਰਲ ਮਿਲ ਕੇ ਅਹਿਦ ਕਰੀਏ ਕਿ ਆਪਾਂ ਇਸ ਵਾਰ ਵਧੀਆ ਨੁਮਾਇੰਦਾ ਚੁਣੀਏ ਅਤੇ ਜਿਹੜਾ ਆਪਣੇ ਹਲਕੇ ਬਾਰੇ ਸੋਚੇ ਔਰ ਜਿਹੜਾ ਆਪਣੇ ਲੋਕਾਂ ਬਾਰੇ ਸੋਚੇ। ਤੇ ਇਹੀ ਕਹਿੰਦਾ ਹੋਇਆ ਮੈਂ ਲਾਲੀ ਵੀਰ ਨੂੰ ਬੇਨਤੀ ਕਰਦਾ ਕਿ ਜਿੰਨੇ ਕੁ ਤਿਲ ਫੁੱਲ ਅਸੀਂ ਦੇ ਸਕਦੇ ਹਾਂ, ਉਹ ਤਾਂ ਅਸੀਂ ਹੁਣ ਅੱਜ ਦੇ ਕੇ ਜਾਵਾਂਗੇ। ਬਾਕੀ ਜੋ ਵੀ ਤੁਸੀਂ ਸਾਨੂੰ ਹੁਕਮ ਲਾਓਗੇ ਕਿਸੇ ਵੀ ਤਰ੍ਹਾਂ ਦਾ, ਅਸੀਂ ਦੀਵਾਨਾ ਪਰਿਵਾਰ ਹਮੇਸ਼ਾ ਤੁਹਾਡੇ ਨਾਲ ਖੜਾ ਹੈ ਅਤੇ ਤੁਸੀਂ ਇਦਾਂ ਹੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦੇ ਰਹੋ, ਤੁਹਾਡਾ ਟੂਰਨਾਮੈਂਟ ਅੱਗੇ ਵਧੇ ਅਤੇ ਇਸ ਤੋਂ ਵੀ ਵੱਡਾ ਟੂਰਨਾਮੈਂਟ ਤੁਸੀਂ ਕਰਾਓ। ਔਰ ਖਾਸ ਕਰਕੇ ਮੇਰਾ ਇਹ ਵੀ ਤੁਹਾਨੂੰ ਚਾਹੀਦਾ ਹੈ ਕਿ ਆਪਾਂ ਬੱਚੀਆਂ ਜਿਹੜੀਆਂ ਆਪਣੀਆਂ ਬੇਟੀਆਂ ਹੈ, ਉਹਨਾਂ ਦਾ ਵੀ ਕੋਈ ਨਾ ਕੋਈ ਉਪਰਾਲਾ ਕਰੀਏ, ਉਹਨਾਂ ਦਾ ਵੀ ਕੋਈ ਨਾ ਕੋਈ ਮੈਚ ਕਰਾਇਆ ਕਰੀਏ, ਤਾਂ ਕਿ ਉਹ ਇਸ ਜਹਾਨ ਦੀ ਜਨਨੀ ਹੈ, ਉਹਨਾਂ ਨੂੰ ਵੀ ਆਪਾਂ ਅੱਗੇ ਲਿਆਈਏ। ਉਹਨਾਂ ਲਈ ਵੀ ਕੋਈ ਨਾ ਕੋਈ ਇਹੋ ਜਿਹਾ ਮੈਚ ਜਾਂ ਟੂਰਨਾਮੈਂਟ ਕਰਵਾਇਆ ਕਰੀਏ। ਅਗਲੀ ਵਾਰ ਤੁਸੀਂ ਇਹ ਵੀ ਮਾੜਾ ਵਿਚਾਰ ਕਰੋ ਆਪਣੇ ਕਲੱਬ 'ਚ ਕਿ ਆਪਾਂ ਕੁੜੀਆਂ ਦਾ ਵੀ ਟੂਰਨਾਮੈਂਟ ਕਰਾਉਣਾ। ਮੇਰੀ ਜੋ ਤੁਸੀਂ ਹੁਕਮ ਲਾਓਗੇ, ਮੇਰੇ ਪਰਿਵਾਰ ਨੂੰ ਲਾਓਗੇ, ਅਸੀਂ ਹਾਜ਼ਰ ਹਾਂ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ ਜੇ ਕਿਸੇ ਦੇ ਖਿਲਾਫ ਜਾਂ ਕੁਝ ਗਲਤ ਬੋਲ ਗਿਆ ਹੋਵਾਂ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।